ਜੀਵਨ ਬਾਰੇ ਦੱਸੋ ਵੀ ਕੀ ਕੁਝ ਹੋਇਆ ਬੀਤਿਆ ਉਦੋਂ ਉਸ ਵਕਤ।
ਅੰਮ੍ਰਿਤਸਰ ਸਾਹਿਬ Darbar sahib ਆਏ ਸੀ, ਉਦੋਂ ਸੰਤ ਜਰਨੈਲ ਸਿੰਘ ਨੂੰ ਮਿਲੇ, ਦਰਸ਼ਨ ਹੋਏ ਉਹਨਾਂ ਦੇ। ਉਦੋਂ ਬਾਅਦ ਉਹਦੇ ਮਨ ਦੇ ਵਿੱਚ ਹੀ ਐ ਪੈਦਾ ਹੋ ਗਿਆ ਵੀ ਮੈਂ ਇਸ ਸੰਘਰਸ਼ ਦੇ ਜ਼ਰੂਰ ਹੀ ਚੱਲਣਾ ਹੈਗਾ।
ਓਕੇ।
ਫਿਰ ਉਹ ਹੌਲੀ ਹੌਲੀ ਉਸ ਤਰਾਸੀ ਤੋਂ ਬਾਅਦ ਉਹਨੇ ਘਰ ਨਹੀਂ ਮੁੜ ਕੇ ਵੇਖਿਆ ਪਿੱਛਾ ਪਾਉ ਕੇ। ਫਿਰ ਪੁਲਿਸ ਵਾ ਸਾਡੇ ਘਰੇ ਬਹੁਤ ਟਰੈਕਟ ਸੀ ਮੇਰੇ ਮਾਪਿਆਂ ਦੇ ਘਰੇ, ਉਹ ਵੀ ਲਿਜਾਂਦੀ ਰਹੀ ਸਾਨੂੰ ਸਾਰਿਆਂ ਨੂੰ, ਜਾਣੀ ਚਾਰ ਚਾਰ ਦਿਨ ਪੰਜ ਪੰਜ ਦਿਨ ਰੱਖਦੀ ਸੀ ਲਿਜਾ ਕੇ ਪੁਲਿਸ, ਬਹੁਤ ਤਸ਼ੱਦਦ ਕਰਦੀ ਸੀ। ਉਦੋਂ ਬਾਅਦ ਫਿਰ ਇਕਾਨਵੇਂ ਦੇ ਵਿੱਚ, ਨੱਬੇ ਦੇ ਵਿੱਚ ਮੇਰਾ ਭਰਾ ਸ਼ਹੀਦ ਕਰਤਾ। ਅੱਖਾਂ ਕੱਢੀਆਂ, ਨਹੁੰ ਖਿੱਚੇ, ਬਹੁਤ ਤਸ਼ੱਦਦ ਨਾਲ ਮਾਰਿਆ ਗਿਆ ਸੀ ਜੇ, ਪਰ ਮਾਂ ਦੇ ਪੁੱਤ ਨੇ ਯੋਧੇ ਨੇ ਕਿਸੇ ਦਾ ਨਾਂ ਨਹੀਂ ਲਿਆ। ਉਦੋਂ ਬਾਅਦ ਮੇਰੇ ਫਿਰ ਪਿਓ ਨੂੰ ਚੱਕਿਆ ਪੁਲਿਸ ਨੇ।
ਦੋ ਕਿੱਲੇ ਜ਼ਮੀਨ ਦੇ ਵਿੱਚੋਂ ਕਿੱਲਾ ਪਹਿਲਾਂ ਗਹਿਣੇ ਪਈ ਸੀ, ਉਹਦੇ ਤੇ ਹੀ ਹੋਰ ਪੈਸੇ ਚੁੱਕ ਕੇ ਫਿਰ ਪੁੱਤਰ ਦਾ ਇਲਾਜ ਕਰਾਇਆ ਤੇ ਉਹ ਵੀ ਇਸ ਦੁਨੀਆ 'ਚ ਨਹੀਂ ਰਿਹਾ। ਇਸ ਵਕਤ ਇੱਕ ਬੱਚਾ ਵਾ ਤੇ ਮਸਾਂ ਹੀ ਆਪਣਾ ਟਾਈਮ ਪਾਸ ਕਰ ਰਿਹਾ, ਆਪਣੇ ਹੀ ਬੱਚੇ ਪਾਲ ਰਿਹਾ। ਜ਼ਮੀਨ ਅੱਜ ਵੀ ਗਹਿਣੇ ਆ, ਬੜੀਆਂ ਮੁਸ਼ਕਲਾਂ ਨੇ। ਸੰਘਰਸ਼ ਦਾ ਸੱਚ ਪ੍ਰੋਗਰਾਮ ਵੇਖਣ ਵਾਲੀਆਂ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਯਾਨੀ ਬਲਵਿੰਦਰ ਸਿੰਘ pakhoke ਵੱਲੋਂ ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਸਟੂਡੀਓ ਦੇ ਵਿੱਚ ਇੱਕ ਵਾਰੀ ਫੇਰ ਪਹੁੰਚੇ ਨੇ ਜੀ ਬੀਬੀ ਅਮਰਜੀਤ ਕੌਰ, ਜੋ ਕਿ ਸੁਪੁੱਤਰੀ ਨੇ ਸ਼ਹੀਦ ਭਾਈ ਬਖਤੌਰ ਸਿੰਘ ਤੇ ਭੈਣ ਨੇ ਸ਼ਹੀਦ ਭਾਈ ਹਰਜਿੰਦਰ ਸਿੰਘ, ਪਿੰਡ ਡੋਡ, ਜ਼ਿਲ੍ਹਾ ਫਰੀਦਕੋਟ। ਤੇ ਉੱਨੀ ਸੌ ਇਕਾਨਵੇਂ ਦੇ ਵਿੱਚ ਇਹਨਾਂ ਦੇ ਪਿਤਾ ਜੀ ਨੂੰ ਸ਼ਹੀਦ ਕਰ ਦਿੱਤਾ ਸੀਗਾ। ਉਸ ਤੋਂ ਪਹਿਲਾਂ ਹਰਜਿੰਦਰ ਸਿੰਘ ਜਿਹੜੇ ਨੇ, ਇਹ ਦੋਵੇਂ ਪਿਓ ਪੁੱਤ ਜਿਹੜੇ ਨੇ ਇਸ ਸੰਘਰਸ਼ ਦੇ ਵਿੱਚ ਸ਼ਹੀਦ ਹੋ ਗਏ ਸਨ। ਤੇ ਉਸ ਜਦੋਂ ਭਗੌੜੇ ਸਨ ਤੇ ਇਹਨਾਂ ਦੇ ਘਰ ਵੀ ਪੁਲਿਸ ਦੇ ਰੇਡ ਹੋਣੇ ਤੇ ਇਹਨਾਂ ਦੇ ਸਰਦਾਰ ਨੂੰ ਚੁੱਕ ਕੇ ਪੁਲਿਸ ਨੇ ਬਹੁਤ ਤਸ਼ੱਦਦ ਕੀਤਾ, ਜਿਹਦਾ ਕਰਕੇ ਉਹ ਮੁੜ ਕੇ ਮੰਜੇ ਤੇ ਪੈ ਗਏ। ਬੜਾ ਇਲਾਜ ਕਰਾਇਆ ਪਰ ਉਹ ਇਸ ਦੁਨੀਆ ਤੋਂ ਰੁਖਸਤ ਹੋ ਗਏ ਬਾਅਦ ਦੇ ਵਿੱਚ। ਉਸ ਤੋਂ ਬਾਅਦ ਇੱਕ ਬੱਚਾ ਜਿਹਦਾ ਇੱਕ ਰੋਡ ਐਕਸੀਡੈਂਟ ਦੇ ਵਿੱਚ ਬਹੁਤ ਗੰਭੀਰ ਸੱਟਾਂ ਲੱਗ ਗਈਆਂ, ਬੜਾ ਇਲਾਜ ਕਰਾਇਆ। ਦੋ ਕਿੱਲੇ ਜ਼ਮੀਨ ਦੇ ਵਿੱਚੋਂ ਕਿੱਲਾ ਪਹਿਲਾਂ ਗਹਿਣੇ ਪਈ ਸੀ, ਉਹਦੇ ਤੇ ਹੀ ਹੋਰ ਪੈਸੇ ਚੁੱਕ ਕੇ ਫਿਰ ਪੁੱਤਰ ਦਾ ਇਲਾਜ ਕਰਾਇਆ ਤੇ ਉਹ ਵੀ ਇਸ ਦੁਨੀਆ 'ਚ ਨਹੀਂ ਰਿਹਾ। ਇਸ ਵਕਤ ਇੱਕ ਬੱਚਾ ਵਾ, ਉਹ ਵਿਆਹਿਆ ਵਰਿਆ ਵਾ ਤੇ ਮਸਾਂ ਹੀ ਆਪਣਾ ਟਾਈਮ ਪਾਸ ਕਰ ਰਿਹਾ, ਆਪਣੇ ਹੀ ਬੱਚੇ ਪਾਲ ਰਿਹਾ। ਜ਼ਮੀਨ ਅੱਜ ਵੀ ਗਹਿਣੇ ਆ, ਬੜੀਆਂ ਮੁਸ਼ਕਲਾਂ ਨੇ। ਤੇ ਪਹਿਲਾਂ ਅਸੀਂ ਆਪਣੇ ਚੈਨਲ ਦੇ ਉੱਤੇ ਬੀਬੀ ਜੀ ਦੀ ਗੱਲਬਾਤ ਸੰਗਤ ਨਾਲ ਸਾਂਝੀ ਕੀਤੀ ਸੀ, ਪਰ ਉਦੋਂ ਇਹਨਾਂ ਦਾ ਫੋਨ ਨੰਬਰ ਜਿਹੜਾ ਨਾ ਬੜਾ ਸਾਦਾ ਸੀ, WhatsApp ਕਾਲ ਨਹੀਂ ਸੀ ਹੁੰਦੀ। ਅੱਜ ਇਹਨਾਂ ਦਾ ਨੰਬਰ ਜ਼ਰੂਰ ਨੋਟ ਕਰਿਓ ਜੀ, ਅਠਾਨਵੇਂ ਸੱਤ ਸੌ ਇੱਕੀ ਛੱਬੀ ਚਾਰ ਤਰਿਆਨਵੇਂ, ਛੱਬੀ ਚਾਰ ਤਰਿਆਨਵੇਂ।
ਹਾਂਜੀ। ਹਾਂਜੀ।
ਠੀਕ ਹੈ ਜੀ।
ਇੱਕ ਪਚਾਨਵੇਂ ਜ਼ੀਰੋ ਦਸ,
ਹਾਂਜੀ, ਇੱਕ ਮਿੰਟ ਬੋਲ, ਮੈਂ ਤੁਹਾਨੂੰ ਨਾਂ।
ਪਚਾਨਵੇਂ ਜ਼ੀਰੋ ਦਸ ਛੱਬੀ ਚਾਰ ਤਰਾਨਵੇਂ। ਇਹਦੇ 'ਤੇ WhatsApp ਵੀ ਚੱਲਦਾ, Google Pay ਵੀ ਚੱਲਦਾ।
ਠੀਕ ਹੈ ਜੀ। ਹਾਂਜੀ, ਅਸਲ ਦੇ ਵਿੱਚ ਕੁਛ ਆਪਣੇ ਉਹਨਾਂ ਦੇ ਪਿਤਾ ਜੀ ਤੇ ਆਪਣੇ ਭਰਾ ਦੇ ਜੀਵਨ ਬਾਰੇ ਦੱਸੋ ਵੀ ਕੀ ਕੁਝ ਹੋਇਆ ਬੀਤਿਆ ਉਦੋਂ ਉਸ ਵਕਤ।
ਉਸ ਵਕਤ ਜਦੋਂ ਜੀ ਖਾੜਕੂ ਲਹਿਰ ਸੀ, ਉੱਨੀ ਸੌ ਤਰਾਸੀ 'ਚ ਮੇਰਾ ਭਰਾ ਅੰਮ੍ਰਿਤਸਰ ਸਾਹਿਬ Darbar sahib ਆਏ ਸੀ।
ਜੀ। ਓਕੇ।
ਉਦੋਂ ਸੰਤ ਜਰਨੈਲ ਸਿੰਘ ਨੂੰ ਮਿਲੇ।
ਜੀ।
ਹਾਂਜੀ, ਉਦੋਂ ਉਹਨਾਂ ਨਾਲ ਮਿਲਾਪ ਹੋਇਆ, ਦਰਸ਼ਨ ਹੋਏ ਉਹਨਾਂ ਦੇ।
ਜੀ।
ਉਦੋਂ ਬਾਅਦ ਉਹਦੇ ਮਨ ਦੇ ਵਿੱਚ ਹੀ ਐ ਪੈਦਾ ਹੋ ਗਿਆ ਵੀ ਮੈਂ ਇਸ ਸੰਘਰਸ਼ ਦੇ ਜ਼ਰੂਰ ਹੀ ਚੱਲਣਾ ਹੈਗਾ।
ਓਕੇ।
ਫਿਰ ਉਹ ਹੌਲੀ ਹੌਲੀ ਬਸ ਐਂ ਭਾਲ ਕਰਦਾ ਰਿਹਾ ਸਾਥੀਆਂ ਦੀ, ਆਪਦਿਆਂ ਦੀ, ਵੀ ਕੋਈ ਕਿਸੇ ਮੈਨੂੰ ਵੀ ਕਿਸੇ ਨਾਲ ਮਿਲਾਪ ਹੋਵੇ।
ਹੂੰ।
ਫਿਰ ਜਥੇਦਾਰ ਗੁਰਜੰਟ ਸਿੰਘ ਬੁੱਧ ਸਿੰਘ ਵਾਲੇ ਵਾਲੇ ਨਾਲ ਮਿਲਾਪ ਹੋਇਆ ਜੀ।
ਅੱਛਾ।
ਉਸ ਤਰਾਸੀ ਤੋਂ ਬਾਅਦ ਉਹਨੇ ਘਰ ਨਹੀਂ ਮੁੜ ਕੇ ਵੇਖਿਆ ਪਿੱਛਾ ਭੌਂ ਕੇ।
ਓਕੇ।
ਹਾਂਜੀ, ਉਦੋਂ ਬਸ ਫਿਰ ਪੁਲਿਸ ਬਸ ਸਾਡੇ ਘਰੇ ਬਹੁਤ ਟਰੈਕਟ ਸੀ ਮੇਰੇ ਮਾਪਿਆਂ ਦੇ ਘਰੇ, ਉਹ ਵੀ ਲਿਜਾਂਦੀ ਰਹੀ ਸਾਨੂੰ ਸਾਰਿਆਂ ਨੂੰ, ਜਾਣੀ ਬਾਜਾਖਾਨਾ ਚਾਰ ਚਾਰ ਦਿਨ ਪੰਜ ਪੰਜ ਦਿਨ ਰੱਖਦੀ ਸੀ ਲਿਜਾ ਕੇ ਪੁਲਿਸ, ਬਹੁਤ ਤਸ਼ੱਦਦ ਕਰਦੀ ਸੀ।
ਹੂੰ।
ਉਦੋਂ ਬਾਅਦ ਫਿਰ ਇਕਾਨਵੇਂ ਦੇ ਵਿੱਚ, ਨੱਬੇ ਦੇ ਵਿੱਚ ਮੇਰਾ ਭਰਾ ਸ਼ਹੀਦ ਕਰਤਾ।
ਅੱਛਾ।
ਹਾਂਜੀ, ਪੁਲਿਸ ਮੁਕਾਬਲਾ ਹੋਇਆ, ਪਰ ਜਣੇ ਇਹਨੂੰ ਜਿਉਂਦੇ ਨੂੰ ਫੜ ਲਿਆ ਤੇ ਬਹੁਤ ਵੀ ਅੱਖਾਂ ਕੱਢੀਆਂ, ਨਹੁੰ ਖਿੱਚੇ, ਬਹੁਤ ਤਸ਼ੱਦਦ ਨਾਲ ਮਾਰਿਆ ਗਿਆ ਸੀ ਜੇ, ਪਰ ਮਾਂ ਦੇ ਪੁੱਤ ਨੇ, ਯੋਧੇ ਨੇ ਕਿਸੇ ਦਾ ਨਾਂ ਨਹੀਂ ਲਿਆ।
ਹੂੰ। ਹੂੰ। ਓਕੇ।
ਉਦੋਂ ਬਾਅਦ ਮੇਰੇ ਫਿਰ ਪਿਓ ਨੂੰ ਚੱਕਿਆ ਪੁਲਿਸ ਨੇ।
ਅੱਛਾ, ਹੁਣ ਜਦੋਂ ਚਲੋ ਪੁੱਤਰ ਭਗੌੜਾ ਸੀ, ਉਹਨੂੰ ਸ਼ਹੀਦ ਕਰਤਾ ਤੇ ਪਿਤਾ ਜੀ ਨੂੰ ਕਿਉਂ ਚੁੱਕ ਲਿਆ?
ਪਿਤਾ ਨੂੰ ਆਂਹਦੇ ਤੇਰੇ ਕੋਲੇ ਸਿੰਘ ਫੇਰ ਆਉਂਦੇ ਆ। ਉਹ ਰਾਊਕਿਆਂ ਵਾਲਾ ਚੜਤ ਸਿਉਂ ਤੇ ਮੇਰਾ ਪਿਤਾ ਇਕੱਠੇ ਚੱਕੇ ਸੀ।
ਓਕੇ। ਅੱਛਾ।
ਹਾਂ, ਫਿਰ ਵੇਲਾ ਸੀ ਕੋਈ ਜਣੇ ਠਾਣਾ ਕੋਈ ਕਿਤੋਂ ਹੀ ਨਹੀਂ ਛੱਡਿਆਗਾ, ਜਿਹਨੇ ਸਾਨੂੰ ਕੋਈ ਉੱਗ ਸੁੱਗ ਹੀ ਨਹੀਂ ਨਿਕਲੀ, ਬਸ ਮੁੜ ਪਤਾ ਨਹੀਂ ਲੱਗਿਆ, ਬਸ ਸ਼ਹੀਦ ਹੀ ਕਰਤਾ ਇਹ ਰਾਊਕਿਆਂ ਵਾਲੇ ਚੜਤ ਸਿਉਂ ਨੂੰ ਤੇ ਮੇਰੇ ਪਿਤਾ ਨੂੰ।
ਅੱਛਾ, ਦੋਵੇਂ ਦੋਵੇਂ ਇਕੱਠੇ ਹੀ ਸ਼ਹੀਦ ਕਰਤੇ।
ਹਾਂਜੀ, ਦੋਨੇ ਇਕੱਠੇ ਸ਼ਹੀਦ ਕੀਤੇ ਆ।
ਤੇ ਉਸ ਵਕਤ ਫਿਰ ਤੁਸੀਂ ਕੋਈ ਕਾਨੂੰਨੀ ਚਾਰਾਜੋਈ ਨਹੀਂ ਕੀਤੀ, ਜਿਵੇਂ ਹਾਈ ਕੋਰਟ 'ਚ, ਸੀ ਬੀ ਆਈ ਕੋਰਟਾਂ 'ਚ ਹੁਣ ਕਈਆਂ ਨੂੰ ਸਜ਼ਾਵਾਂ ਵੀ ਹੋ ਰਹੀਆਂ ਨੇ?
ਕੀਤੀ ਸੀ ਜੀ ਉਦੋਂ। ਇੱਕ ਤਾਂ ਮਾਂ ਸੀ ਅਨਪੜ੍ਹ ਸੀ, ਇੱਕ ਨਾਲ ਕੋਈ ਤੁਰਨ ਵਾਲਾ ਨਹੀਂ ਸੀ।
ਓਕੇ।
ਹੈਗੇ ਸੀ ਤਾਏ ਚਾਚੇ, ਪਰ ਨਾਲ ਨਹੀਂ ਸੀ ਤੁਰਦਾ ਤੇ ਤੁਸੀਂ ਤਾਂ ਇਸ ਰਾਹ ਤੁਰੇ ਵੀ ਹੋ।
ਹੂੰ।
ਤੇ ਮੇਰਾ ਪਿਤਾ ਦਾ ਪਹਿਲਾਂ ਹੀ ਜਥੇਦਾਰ ਰੋਡਿਆਂ ਵਾਲੇ ਜੋਗਿੰਦਰ ਸਿੰਘ ਨਾਲ, ਜਦੋਂ ਵੀ ਗੁਰੂ ਘਰੇ ਸਾਡੇ ਡੋਡ ਪਿੰਡ ਆਉਣਾ, ਅੰਮ੍ਰਿਤ ਸੰਚਾਰ ਹੋਣਾ, ਮੇਰਾ ਪਿਤਾ ਜੀ ਮੂਹਰੇ ਹੁੰਦਾ ਸੀ ਬੜੇ ਉਹਨਾਂ ਨਾਲ।
ਹਾਂਜੀ।
ਉਹ ਸਾਡੇ ਘਰੇ ਵੀ ਆਏ।
ਸੰਤਾਂ ਦੇ ਪਿਤਾ ਜੀ ਬਾਬਾ ਜੋਗਿੰਦਰ ਸਿੰਘ।
ਹਾਂਜੀ। ਹਾਂਜੀ, ਆਪ ਮੇਰੇ ਅਸੀਂ ਆਪ ਜਾਂਦੇ ਰਹੇ ਹਾਂ ਗੁਰਦੁਆਰਾ ਸਾਹਿਬ, ਜਾਂ ਜਦੋਂ ਵੀ ਦੂਜਾ ਅੰਮ੍ਰਿਤ ਸੰਚਾਰ ਹੋਣਾ, ਮੇਰੇ ਪਿਤਾ ਜੀ ਦਾ ਵੀ ਅੰਮ੍ਰਿਤ, ਸਾਡੇ ਵੀ ਛੋਟੇ ਹੁੰਦਿਆਂ ਦੇ ਉਦੋਂ ਦੇ ਛਕੇ ਵੀ ਅੰਮ੍ਰਿਤ।
ਠੀਕ ਠੀਕ ਹੈ ਜੀ।
ਹਾਂ, ਵੀ ਬਹੁਤ ਉਹਨਾਂ ਦੇ ਨਾਲ ਮਿਲਾਪ ਸੀ ਮੇਰੇ ਪਿਤਾ ਜੀ ਦਾ।
ਠੀਕ ਠੀਕ ਹੈ ਜੀ।
ਤੇ ਬਸ ਮੁੜ ਕੇ ਅਸੀਂ, ਮਾਤਾ ਸੀਗੀ ਨਾਲ, ਕੋਈ ਤੁਰਦਾ ਨਹੀਂ ਸੀ, ਬਸ ਚੁੱਪ ਕਰਕੇ ਬਹਿ ਗਏ।
ਓਕੇ।
ਬਸ ਫਿਰ ਮਾਤਾ ਵੀ ਇਸੇ ਦੁੱਖ 'ਚ, ਜਦੋਂ ਘਰੇ ਹੀ ਕੋਈ ਰਿਹਾ ਨਾ, ਜ਼ਮੀਨ ਨਾ ਰਹੀ, ਘਰ ਨਾ ਰਿਹਾ, ਬਸ ਐਵੇਂ ਗਮ 'ਚ ਮਾਤਾ ਚੜ੍ਹਾਈ ਕਰ ਗਈ। ਇੱਕ ਛੋਟਾ ਭਰਾ ਸੀ, ਉਹ ਊਂ ਹੀ ਬਿਮਾਰ ਹੋ ਕੇ ਤੇ ਉਹਦੀ ਡੈਥ ਹੋ ਗਈ।
ਓਕੇ।
ਉਹ ਹੈ ਵੀ ਗਿਆ ਬਸ ਜਦੋਂ ਵੀ ਪੁਲਿਸ ਪੈਂਦੀ ਸੀ ਘਰੇ, ਛੋਟਾ ਸੀ ਹਜੇ ਭਰਾ ਮੇਰਾ ਉਹ, ਬਸ ਉਹਦੀ ਐਂ ਮੌਤ ਹੋ ਗਈ।
ਹੂੰ। ਹੂੰ।
ਕੱਖ ਨਹੀਂ ਜੀ ਘਰੇ। ਤੇ ਮੇਰੇ ਘਰੇ ਵੀ ਫਿਰ ਮੇਰਾ ਸਰਦਾਰ ਜਦੋਂ ਚੱਕ ਲਿਆ ਬਸ ਉਹ ਵੀ ਪੁਲਿਸ ਨੇ ਤਸ਼ੱਦਦ ਬਹੁਤ ਕੀਤਾ, ਮੈਨੂੰ ਵੀ ਲਿਜਾਂਦੀ ਰਹੀ, ਬੱਚਿਆਂ ਨੂੰ ਵੀ ਮੇਰਿਆਂ ਨੂੰ ਦੋਨਾਂ ਨੂੰ ਛੋਟਿਆਂ ਨੂੰ।
ਹੂੰ।
ਫਿਰ ਮੇਰਾ ਬੱਚਾ ਵੀ ਵੇਲਾ ਵੀ ਹੁਣ ਚੜ੍ਹਾਈ ਕਰ ਗਿਆ ਤੇ ਹੁਣ ਕੋਲੇ ਕੁਛ ਨਹੀਂ ਗੀ।
ਠੀਕ
ਮੇਰੀ ਸਾਧ ਸੰਗਤ ਨੂੰ ਬਾਹਰ ਬੈਠੀ ਨੂੰ ਇਹੀ ਬੇਨਤੀ ਹੱਥ ਬੰਨ੍ਹ ਕੇ ਵੀ ਮੇਰੀ ਜ਼ਰੂਰ ਮਦਦ ਕਰੋ।
ਜੀ
ਅੱਜ ਮੈਂ ਪੈਂਤੀ ਲੱਖ ਦੇ ਹੇਠ ਹਾਂ। ਮੇਰੇ ਬੱਚੇ ਵੀ ਬਾਹਰ ਬੈਠੇ ਹੋ ਤੁਸੀਂ, ਮੇਰੇ ਭਰਾ ਵੀ ਹੋ ਬੈਠੇ, ਜ਼ਰੂਰ ਮੇਰੀ ਮਦਦ ਕਰੋ, ਮੈਨੂੰ ਐਸ ਔਖੀ ਘੜੀ ਚੋਂ ਕੱਢ ਦਿਓ। ਤੁਹਾਨੂੰ ਕੋਈ ਘਾਟਾ ਨਹੀਂ, ਮਹਾਰਾਜ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੂ ਤੁਹਾਡੀ। ਮੇਰੀ ਵਿਧਵਾ ਦੀ ਭੈਣ ਦੀ, ਮੇਰੀ ਵਿਧਵਾ ਦੀ ਮਾਂ ਦੀ ਜ਼ਰੂਰ ਲਾਜ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ। ਅੱਜ ਬੀਬੀ ਜੀ ਨਕੋਦਰ ਏਰੀਏ ਦੇ ਕੋਈ ਐਨ ਆਰ ਆਈ ਭੈਣ ਭਰਾ ਨੇ ਸਾਡੇ, ਉਹਨਾਂ ਨੇ ਸਾਨੂੰ ਕੁਝ ਸੇਵਾ ਭੇਜੀ ਸੀ, ਉਹਦੇ ਚੋਂ ਅੱਜ ਅਸੀਂ ਤੁਹਾਨੂੰ ਵੀਹ ਹਜ਼ਾਰ ਰੁਪਈਏ ਦੀ ਇਹ ਭੇਟਾ ਦੇ ਰਹੇ ਹਾਂ।
ਹਾਂਜੀ।
ਤੇ ਨੰਬਰ ਤੁਹਾਡਾ ਸਾਧ ਸੰਗਤ ਜੀ ਅਠਾਨਵੇਂ ਸੱਤ ਸੌ ਇੱਕੀ ਛੱਬੀ ਚਾਰ ਤਰਿਆਨਵੇਂ, ਤੇ ਦੂਸਰਾ ਨੰਬਰ ਤੁਸੀਂ ਫਿਰ ਬੋਲ ਦਿਓ
ਪਚਾਨਵੇਂ ਜ਼ੀਰੋ ਦਸ ਛੱਬੀ ਚਾਰ ਤਰਾਨਵੇਂ
ਪਚਾਨਵੇਂ ਜ਼ੀਰੋ ਦਸ ਛੱਬੀ ਚਾਰ ਤਰਿਆਨਵੇਂ।
ਤਰਾਨਵੇਂ।
ਇਹ ਦੋਨੋਂ ਨੰਬਰ ਨੇ ਜੀ, ਹੁਣ ਦੋਨੋਂ 'ਤੇ WhatsApp ਚੱਲਦਾ, ਤੇ ਜ਼ਰੂਰ ਸੰਪਰਕ ਕਰਿਓ। ਚਲੋ ਜੇ ਇਹ ਜ਼ਮੀਨ ਇਹਨਾਂ ਦੀ ਛਡਾ ਦਈਏ ਤੇ ਆਪਣਾ ਟਾਈਮ ਪਾਸ ਇਹ ਕਰ ਸਕਦੇ ਨੇ। ਤੇ ਬਹੁਤ ਜ਼ਿਆਦਾ ਪਰਿਵਾਰ ਦਾ ਨੁਕਸਾਨ ਹੋਇਆ ਉਸ ਮੂਵਮੈਂਟ ਦੇ ਵਿੱਚ, ਤੇ ਉਹ ਰਲ ਮਿਲ ਕੇ ਜਿਸ ਤਰ੍ਹਾਂ ਸਾਰੇ ਪਰਿਵਾਰਾਂ ਦੀ ਅਸੀਂ ਅੱਗੇ ਕੀਤੀ ਆ ਮਦਦ, ਤੇ ਸਾਰੇ ਰਲ ਮਿਲ ਕੇ ਅਸੀਂ ਇਹਨਾਂ ਦੀ ਕਰਦੇ ਹਾਂ। ਆ ਲਓ ਭੈਣ ਜੀ, ਆ ਪੈਸੇ ਵੀਹ ਹਜ਼ਾਰ ਰੁਪਈਆ ਇਹ ਅਸੀਂ ਤੁਹਾਡੇ ਸਪੁਰਦ ਕਰ ਰਹੇ ਹਾਂ, ਤੇ ਉਹਨਾਂ ਨਕੋਦਰ ਵਾਲੇ ਐਨ ਆਰ ਆਈ ਭੈਣ ਭਰਾਵਾਂ ਲਈ ਅਰਦਾਸ ਕਰਿਓ, ਸਤਿਗੁਰੂ ਉਹਨਾਂ ਨੂੰ ਤੰਦਰੁਸਤੀ ਤਰੱਕੀ ਦੇਣ।
ਬਹੁਤ ਬਹੁਤ ਧੰਨਵਾਦ। ਜ਼ਰੂਰ ਜੀ, ਮਹਾਰਾਜ ਦਿਨ ਦੁੱਗਣੀ ਰਾਤ ਚੌਗਣੀ ਕਰੇ, ਜਿੰਨਾ ਕਮ ਖਜ਼ਾਨੇ ਚੋਂ ਕਮਾਈਆਂ ਚੋਂ ਆਉਂਦੀ ਹੈ ਮਾਇਆ, ਮਹਾਰਾਜ ਸਫਲ ਕਰੇ ਉਹਨਾਂ ਦੀਆਂ।
ਠੀਕ ਹੈ ਜੀ ਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਕਿਉਂਕਿ ਪਤਾ ਨਹੀਂ ਕੋ ਕਿੱਥੇ ਬੈਠਾ ਇਹਨਾਂ ਸ਼ਹੀਦਾਂ ਦਾ ਕੋਈ ਕਰੀਬੀ, ਕੋਈ ਇਹਨਾਂ ਨਾਲ ਹਮਦਰਦੀ ਰੱਖਣ ਵਾਲਾ। ਤੁਹਾਡਾ ਇੱਕ ਸ਼ੇਅਰ ਵੀ ਬੜੀ ਵੱਡੀ ਮਦਦ ਹੋ ਸਾਬਤ ਹੋ ਸਕਦੀ ਪਰਿਵਾਰ ਦੀ। ਬਹੁਤ ਮਿਹਰਬਾਨੀ ਜੀ, ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ।